ਜੇ ਰਮਨ ਨੂੰ ਜਿੱਦ ਕਰਨ ਡਈ ਆ ਤੇ ਉਹਨੂੰ ਜਾਣ ਦੇ, ਕਾਹਨੂੰ ਕੋਈ ਪੱਤ ਪਾਇਆ ਤੂੰ ਘਰ 'ਚ?
ਸਾਰੀ ਉਮਰ ਨਾ ਉਹਦੀਆਂ ਹੀ ਜਿੱਦਾਂ ਪਗਾਈ ਜਾਇਓ, ਆਪਣੇ ਵੱਲ ਨਾ ਵੇਖਿਓ। ਉਹਦਾ ਵੀ ਉਹਨਾਂ ਨੇ ਦੱਸ ਪਾਈ ਕੁੜੀ ਦੀ ਵੀ ਕੁੜੀ ਸੌਖੇ ਘਰੋਂ ਆ, ਕੁੜੀ ਚੰਗੀ ਆ, ਤੇ ਤੁਸੀਂ ਹੋਤ ਨਹੀਂ ਸਹੀ, ਮੁੰਡਾ ਉੱਥੇ ਵਿਆਹ ਲਿਆ। ਇਹਦੇ ਨਾਲੋਂ ਤਾਂ ਕਿਸੇ ਗਰੀਬ ਘਰ ਵਿਆਹ ਹੁੰਦਾ ਨਾ ਤੇ ਚੰਗੀ ਹੁੰਦੀ, ਤਾਂ ਸਾਡੇ ਮਨ ਦੀ ਸੁਣਦੀ ਆ, ਤਾਂ ਸਿਰ ਦੇ ਵਾਲਾਂ ਨੂੰ ਪੈਂਦੀ ਜੇ ਕੋਈ ਗੱਲ ਕਰੀਏ ਤੇ।
ਉਹ ਚੱਲ ਰਮਨ, ਆਪਣੇ ਆਪਣੇ ਕਰਮ ਆ।
ਕਰਮ ਕਾਦੇ ਆ? ਮੈਨੂੰ ਤਾਂ ਲੱਗਦਾ ਇਹਦੀ ਮਾਂ ਨੇ ਅਕਲ ਹੀ ਕੋਈ ਨਹੀਂ ਦਿੱਤੀ ਵੀ ਜਾ ਕੇ ਸੱਸ ਨਾਲ ਆਡਾ ਹੀ ਲਾ ਛੜੀ, ਕਿਤੇ ਸੁੱਖ ਦੀ ਬੁਰਕੀ ਰੋਟੀ ਦੀ ਨਾ ਉਹਨੂੰ ਖਾਣ ਦਾ ਵੀ।
ਚੱਲ ਜੇ ਉਹ ਬੋਲਦੀ ਹੁੰਦੀ ਤੇ ਤੂੰ ਹੀ ਚੁੱਪ ਕਰ ਜਾ ਕਰ।
ਅੱਛਾ, ਫਿਰ ਮੈਂ ਹੁਣ ਗਾੜੀ ਬਹਿ ਕੇ ਬੇਇੱਜ਼ਤੀ ਕਰਵਾ ਲਾਂ ਉਹਦੇ ਕੋਲ? ਤੁਹਾਡਾ ਮਤਲਬ ਇਹ ਆ, ਇਹ ਕੰਮ ਮੇਰੇ ਕੋਲ ਨਹੀਂ ਹੁੰਦੇ, ਤੁਹਾਡੇ ਕੋਲ ਹੁੰਦੇ ਤਾਂ ਤੁਸੀਂ ਕਰਵਾ ਲਓ।
ਚੱਲ ਕੋਈ ਨੀ, ਜੇ ਤੇ ਨਹੀਂ ਨਾ ਜਾਇਆ ਜਾਊਗਾ ਤੇ ਕੱਲ ਭੈਣ ਕਹਿੰਦੇ ਅਗਲੇ ਦਿਨ ਤੂੰ ਚੱਲ ਜੀ।
ਚਲੋ ਕੋਈ ਨਹੀਂ ਅੰਮੀ, ਜੇ ਜਾਇਆ ਜਾਊਗਾ।
ਆਹ ਮਹੀਨਾ ਰੱਖੜੀਆਂ ਦਾ ਹੀ ਆ।
ਕੋਈ ਨਹੀਂ, ਜੇ ਜਾਇਆ ਜਾਊ ਚੱਲ ਜਾਂਗੇ, ਜੇ ਨਾ ਜਾਇਆ ਜਾਊ ਤਾਂ ਵੀ ਕੋਈ ਨਹੀਂ।
ਨਹੀਂ, ਜਾਣਾ ਵਾ, ਜਾਣਾ ਕਿਉਂ ਨਹੀਂ? ਨਾ ਵਾਲੀ ਕਿਹੜੀ ਗੱਲ ਵਾ, ਤੂੰ ਚੱਲ ਅਗਲੇ ਦਿਨ ਚੱਲ ਜੀ ਤੂੰ।
ਅੱਛਾ।
ਤੇ ਮੰਮੀ ਫੇਰ ਇੰਨਾ ਬੋਲੇ ਆ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਹੁਣ ਡੈਡੀ ਜਿੱਥੇ ਜਾਣਾ, ਜਾਣਾ ਤੇ ਹੈ ਹੀ ਆ।
ਉਹ ਚੱਲ ਪੁੱਤ, ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਉਹਦਾ ਸੁਭਾਅ ਹੀ ਇਦਾਂ ਦਾ ਵਾ।
ਸੁਭਾਅ ਤੇ ਏਦਾਂ ਦਾ ਵਾ ਤੇ ਫਿਰ ਏਦਾਂ ਚੰਗੇ ਥੋੜੀ ਲੱਗੀਦਾ ਵਾ।